ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਬਜਾਜ ਮੋਟਰਸਾਈਕਲ CT100 ਵਿਕਾਊ ਹੈ। ਮਾਡਲ ਹੈ ਜੀ 2017। ਏਰੀਆ ਕਿਸਾਨ ਵੀਰ ਦਾ ਕੋਟਕਪੂਰਾ। ਰੇਟ ਮੰਗਿਆ 10,000। ਕਿਸਾਨ ਵੀਰ ਦਾ ਨੰਬਰ ਹੈ 9877780498, 9877780498। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮੋਟਰਸਾਈਕਲ ਖਰੀਦ ਸਕਦੇ ਹੋ। ਜਿਵੇਂ ਆਪਾਂ ਆਹ ਮੋਟਰਸਾਈਕਲ ਦੀ ਡਿਟੇਲ ਬੋਲੀਏ, ਇਹਦੇ ਵਿੱਚ ਹੀ ਕਿਸਾਨ ਵੀਰ ਦਾ ਨੰਬਰ ਬੋਲਿਆ। ਇੱਦਾਂ ਤੁਸੀਂ ਚੈੱਕ ਕਰਕੇ ਉਸ ਨੰਬਰ 'ਤੇ ਗੱਲ ਕਰਿਆ ਕਰੋ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਤੁਹਾਨੂੰ ਦੱਸਦੇ, ਜਿਹੜਾ ਜਮ੍ਹਾਂ ਥੱਲੇ ਨੰਬਰ ਕਹਿੰਦੇ ਆ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ। ਐਡ ਲਗਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਤੇ ਇੱਕ ਗੱਲ ਹੋਰ ਨੋਟ ਕਰ ਲਓ ਕਿ ਫੋਟੋਆਂ ਵਾਲੀ ਐਡ ਲਾਉਣੀ ਅਸੀਂ ਵੀਰੇ ਬੰਦ ਕਰਤੀ ਹੈ। ਇਸ ਕਰਕੇ ਅੱਗੇ ਤੋਂ ਤੁਸੀਂ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ। ਐਡ ਡਿਲੀਟ ਨਹੀਂ ਕੀਤੀ ਜਾ ਸਕਦੀ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰਾਂ ਦੇ ਸੰਦ ਸੇਲ ਹੋ ਜਾਂਦੇ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਅੱਗੇ ਜੀ alto LXI ਗੱਡੀ ਵਿਕਾਊ ਹੈ। ਮਾਡਲ 2010 ਹੈ, ਰਾਜਸਥਾਨ ਦਾ ਨੰਬਰ ਹੈ, ਸਾਰੇ ਕਾਗਜ਼ ਪੂਰੇ ਹੈ। ਏਰੀਆ ਜੀ ਪੀਲੀਆਂ ਬੰਗਾ, ਹਨੂੰਮਾਨਗੜ੍ਹ। alto LXI ਗੱਡੀ ਵਿਕਾਊ ਹੈ, ਮਾਡਲ 2010 ਹੈ, ਰਾਜਸਥਾਨ ਦਾ ਨੰਬਰ ਹੈ, ਸਾਰੇ ਕਾਗਜ਼ ਪੂਰੇ ਹੈ। ਏਰੀਆ ਕਿਸਾਨ ਵੀਰ ਦਾ ਪੀਲੀਆਂ ਬੰਗਾ, ਹਨੂੰਮਾਨਗੜ੍ਹ। ਕਿਸਾਨ ਵੀਰ ਦਾ ਨੰਬਰ ਹੈ ਜੀ 90248 74334 44, 90248 74344। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਕਈ ਵਾਰੀ ਵੀਰੇ ਜਵਾਕ ਮਜ਼ਾਕ ਕਰਦੇ ਫੋਟੋਆਂ ਤੇ ਡਿਟੇਲ ਭੇਜ ਦਿੰਦੇ ਆ, ਇਸ ਕਰਕੇ ਤੁਹਾਨੂੰ ਦੱਸ ਦਈਏ, ਜੇ ਸਾਥੋਂ ਐਡ ਲੱਗ ਗਈ ਤਾਂ ਦੁਬਾਰੇ ਕੱਢੀ ਨਹੀਂ ਜਾਊਗੀ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਉਸ ਤੋਂ ਬਾਅਦ ਫੋਟੋਆਂ ਤੇ ਡਿਟੇਲ ਸਾਨੂੰ ਭੇਜਿਆ ਕਰੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਅੱਗੇ ਜੀ 333 eicher tractor ਵਿਕਾਊ ਹੈ, ਮਾਡਲ 2013, ਰੇਟ ਹੈ ਜੀ 3 ਲੱਖ, ਟਾਇਰ ਜਮ੍ਹਾਂ ਨਵੇਂ ਪਏ ਹੈ। 333 eicher tractor ਵਿਕਾਊ ਹੈ, ਮਾਡਲ 2013, ਰੇਟ ਮੰਗਿਆ ਜੀ 3 ਲੱਖ, ਟਾਇਰ ਨਵੇਂ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 7814227249, 7814228249।
ਤੁਸੀਂ ਇਸ ਨੰਬਰ 'ਤੇ 78142 28249, ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇ ਕੋਈ ਵੀ ਮੇਰਾ ਕਿਸਾਨ ਵੀਰ ਮੋਟਰ ਕਨੈਕਸ਼ਨ, ਪਲਾਟ, ਘਰ, ਜ਼ਮੀਨ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਸਾਨੂੰ ਭੇਜ ਸਕਦੇ ਹੋ। ਕਈ ਵੀਰਾਂ ਦੇ ਮੈਸੇਜ ਆਉਂਦੇ ਹੈ ਕਿ ਤੁਸੀਂ ਰੇਟ ਜ਼ਿਆਦਾ ਪਾ ਦਿੰਦੇ ਹੋ, ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤਾਂ ਕਿ ਤੁਹਾਡਾ ਸੰਦ ਛੇਤੀ ਤੋਂ ਛੇਤੀ ਸੇਲ ਹੋ ਸਕੇ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਲਾਈਕ ਕਰਦਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਤਾਂ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ, ਇਸੇ ਤਰ੍ਹਾਂ ਮਿਲਦੇ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।